ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ ਬਈ, ਆਹ ਕੀ ਕਰਤਾ ਤੁਸੀਂ?
ਇਹ ਤਾਂ ਵੀਰੇ ਬਹੁਤ ਸ਼ਾਨਦਾਰ ਚੀਜ਼ ਆ। ਇਹ ਸਫਾਈ ਸਫੂਈ ਕਰਨ ਵਾਸਤੇ ਬਹੁਤ ਸੌਖੀ ਚੀਜ਼ ਆ।
ਹਾਂ,
ਆਹ ਦੇਖੋ, ਇਹ ਚ ਫਾਈਬਰ ਭਰੀ ਹੋਈ ਆ ਸਾਰੀ, ਚੈੱਕ ਕਰੋ।
ਅੱਛਾ, ਕੀ ਬਾਤ ਹੈ।
ਇਹ ਸਰਾਣਾ ਇੱਥੇ ਲੱਗ ਗਿਆ।
ਹਾਂ ਹਾਂ,
ਇਹ ਤਾਂ ਦੋ ਦੋ ਡਬਲ ਡਬਲ ਫੀਚਰ ਵਾਲਾ ਸੋਫਾ, ਨਾਲ ਹੀ ਹੈਡ ਰੈਸਟ ਹੈ ਵੀਰੇ।
ਹੋਰ ਕਿਹੜਾ ਫੀਚਰ ਆ ਬਈ ਇਹ 'ਚ? ਹੈਡਰੈਸਟ ਵੀ ਆਹ ਚੀਜ਼।
ਹਾਂਜੀ ਹਾਂਜੀ ਵੀਰੇ, ਇਹ ਤਾਂ ਬਹੁਤ ਸ਼ਾਨਦਾਰ ਚੀਜ਼ ਆ।
ਅੱਛਾ ਅੱਛਾ, ਇਹ ਐ ਹੋ ਜਾਂਦਾ, ਇਹ ਆ ਵੀ ਹੋ ਜੂ ਬਈ।
ਇਹ ਐ ਹੋ ਜਾਂਦਾ। ਜਿਹੜੇ ਮਰਜ਼ੀ ਲਗਾ ਲਓ। ਹਾਂਜੀ ਹਾਂਜੀ, ਇਹ ਵੀ ਹੋ ਜੂ, ਸਾਰੇ ਸੋਫੇ ਦਾ ਹੋ ਜਾਂਦਾ।
ਕੀ ਬਾਤ ਹੈ ਬਈ, ਕੀ ਬਾਤ ਹੈ ਬਈ। ਆਹ ਵੀ ਚੀਜ਼ ਪੂਰੀ ਹੋ ਦੇ ਰੱਖੀ ਨਾਲ।
ਵੀਰੇ। ਦੇਖੋ, ਆਮ ਸੋਫੇ ਦਾ ਕਾਰਨਰ ਬਹੁਤ ਛੋਟਾ ਹੁੰਦਾ, ਕਾਰਨਰ ਬਹੁਤ ਬ੍ਰਾਈਟ ਦਿੱਤਾ ਹੋਇਆ ਵੀ ਬੰਦੇ ਬਹਿਣ ਨੂੰ ਬਹੁਤ ਸੌਖਾ, ਆਰਾਮ ਨਾਲ ਬਹਿ ਸਕਦਾ।
ਹਾਂ, ਕੀ ਬਾਤ ਹੈ ਬਈ, ਕੱਲੀ ਕੱਲੀ ਜੀ ਬੋਲ।
ਆ ਇੱਥੇ ਬੈਠ ਕੇ ਦੇਖੋ ਤੁਸੀਂ, ਕੰਫਰਟੇਬਲ ਲੈਵਲ ਹੈ ਨਾ ਜਿਹੜਾ, ਬਹੁਤ ਹੀ ਜ਼ਿਆਦਾ ਅਲਟੀਮੇਟ ਲੈਵਲ ਆ।
ਇਹ ਬਈ ਕਿਹੜੀ ਫੋਮ ਪਾਈ ਹੈ ਇਹ ਚ?
ਇਹਦੇ ਵੀਰੇ ਸਾਰੀ ਫੋਮ HR ਦੀ ਫੋਮ ਪਈ ਆ, 40 ਡੈਂਸਿਟੀ ਦੀ ਗੱਦੀ ਪਈ ਹੋਈ ਆ, ਗਾਰੰਟੀ ਵਾਰੰਟੀ 10 ਸਾਲ ਦੀ ਵਿਦ ਬਿੱਲ ਆ।
ਹਾਂ, ਅੱਛਾ, ਆਹ ਚੀਜ਼ ਵੀ ਦੇਖੋ, ਆਹ ਚੀਜ਼ ਵੀ ਪੂਰੀਆਂ ਬੋਲੀਆਂ ਹਨਾ ਬਈ,
ਬਹੁਤ ਜ਼ਿਆਦਾ ਕੰਫਰਟੇਬਲ ਹੈ ਵੀਰੇ, ਅਲਟੀਮੇਟ ਸੋਫਾ।
ਪੈਣ ਸਾਰ ਨੀਂਦ ਆਜੂ। ਕਿੰਨੇ ਸੀਟਰ ਆ ਬਈ ਇਹ?
ਇਹ ਵੀਰੇ 11 ਸੀਟਾਂ ਦਾ ਸੋਫਾ ਆਪਣਾ, 3 3 ਆ, ਨਾਲ ਡਿਵਾਈਡਰ ਹੈ, 2 ਸੀਟ ਆ, 42 42 ਟੇਬਲ, ਉੱਪਰ ਸ਼ੀਸ਼ਾ ਰੱਖਿਆ ਹੋਇਆ।
ਹਾਂ, ਅੱਛਾ ਬਈ, ਕੀ ਰੇਟ ਫਿਰ? ਇਹ ਇੱਕੋ ਇੱਕ ਰੇਟ ਜੀ।
ਇਹ ਵੀਰੇ ਕਹਿਣ ਨੂੰ ਕੁਝ ਵੀ ਰੇਟ 75 80 ਹਜ਼ਾਰ ਮੰਗਣ ਨੂੰ, ਪਰ ਇਹ 65,000 ਰੁਪਏ ਦਾ ਸਿਰਫ ਸੋਫਾ, ਸਿਰਫ 65,000 ਰੁਪਏ ਦਾ ਜੀ।
ਹਾਂ, ਸਿਰਫ ਸਿਰਫ 65,000, 65,000 ਰੁਪਏ ਦਾ ਸੋਫਾ ਬਾਈ ਜੀ। ਡਿਲੀਵਰੀ
ਡਿਲੀਵਰੀ ਵੀਰੇ ਇਹਦੀ ਆਪਾਂ ਨੂੰ ਘੱਟ ਰੱਖਣੀ ਪਊ, ਇਹ ਬਹੁਤ ਪੜਤੇ ਵਾਲਾ, ਘੱਟ ਪੈਸਿਆਂ ਵਾਲਾ ਸੋਫਾ।
ਬਈ ਮਾੜਾ ਮੋਟਾ ਦਾ
ਆਪਾਂ ਆਲ ਪੰਜਾਬ ਦੇ ਦਾਂਗੇ, ਚਲੋ ਕੋਈ ਨਹੀਂ।
ਚੱਕ, ਪੂਰੇ ਪੰਜਾਬ ਦੀ ਡਿਲੀਵਰੀ ਫ੍ਰੀ ਆ। ਵੀਡੀਓ ਸ਼ੇਅਰ ਹੋਣੀ ਚਾਹੀਦੀ ਆ। ਆ ਗੱਦਾ ਨਾ ਬਾਜ਼ਾਰ ਦੇ ਵਿੱਚ 10,000 ਰੁਪਏ ਦੇ ਵਿੱਚ ਵਿਕਦਾ, ਕਿਉਂਕਿ ਇਹਦੇ ਵਿੱਚ ਕੁਆਲਿਟੀ ਇੰਨੀ ਘੈਂਟ ਆ। ਤੇ ਬਾਈ ਇਹ ਗੱਦਾ ਬੈੱਡ ਦੇ ਨਾਲ ਫ੍ਰੀ ਦੇਈ ਜਾਂਦਾ। ਬਈ ਕੀ ਗੱਲ ਹੈ ਆ ਵੀ ਜਿਹੜਾ ਫ੍ਰੀ ਦੇਤਾ ਨਾਲ, ਬੈੱਡ ਦਾ ਤਾਂ ਰੇਟ ਵਧਾਤਾ।
ਬੈੱਡ ਵੀਰੇ ਜਮਾ ਜਾਇਜ਼ ਰੇਟ ਆ, ਕੁਆਲਿਟੀ ਇੱਕ ਨੰਬਰ, ਲੈਂਪ ਚੈੱਕ ਕਰੋ ਤੁਸੀਂ, ਐਂ ਲੱਗਦਾ ਜਿਵੇਂ ਹੀਰੇ ਜਿਹੇ ਨਹੀਂ ਲਾਏ ਹੁੰਦੇ, ਕੁਆਲਿਟੀ ਸਾਰੀ ਇੱਕ ਨੰਬਰ ਆ।
ਹਾਂ ਹਾਂ, ਕੁਆਲਿਟੀ ਇੱਕ ਨੰਬਰ ਆ। ਕੀ ਰੇਟ ਦੇ ਵਿੱਚ?
ਇਹ ਵੀਰੇ ਸਾਰਾ ਬੈੱਡ ਤੁਹਾਨੂੰ 85,000 ਰੁਪਏ ਦਾ ਪੈ ਜਾਊਗਾ।
ਉਹ ਬਾਈ ਆ ਇਹਦੇ ਚੀਜ਼ ਦਾ ਰੇਟ ਘਟਾਇਆ ਤੇ ਇਹਦਾ ਜਮੀ ਵਧਾਤਾ ਰੇਟ ਬੈੱਡ ਦਾ।
ਵੀਰੇ ਰੇਟ ਜਮਾ ਜਾਇਜ਼, ਰੇਟ ਦੀ ਚਿੰਤਾ ਨਾ ਕਰੋ।
ਬਈ 30,000 40,000 ਠੀਕ ਆ, ਵੀ 85,000 ਜ਼ਿਆਦੇ ਆ।
ਵੀਰੇ ਮਜ਼ਾਕ ਕਰਦਾ, ਇਹਦੇ ਨਾਲ ਤੁਹਾਨੂੰ ਅਲਮਾਰੀ ਵੀ ਦੇਣੀ ਹੈ ਸ਼ਾਨਦਾਰ, ਨਾਲ ਅਲਮਾਰੀ ਵੀ ਹੈ ਵੀਰੇ।
ਅੱਛਾ, ਨਾਲ ਅਲਮਾਰੀ ਆ ਬਈ। ਅੱਛਾ,
ਅਲਮਾਰੀ ਦੇ ਵਿੱਚ ਸਟੋਰੇਜ ਚੈੱਕ ਕਰ ਲਓ ਤੁਸੀਂ, ਨਾਲ ਵਧੀਆ ਇਹ ਦਰਾਜ ਦਰੂਜ ਵਧੀਆ ਪਾਏ ਹੋਏ ਆ, ਕੁਆਲਿਟੀ ਸਾਰੀ ਇੱਕ ਨੰਬਰ ਹੈ।
ਹਾਂ ਹਾਂ ਬਈ, ਰੰਗ ਮੈਨੂੰ ਉਹਦੇ ਨਾਲ ਦਾ ਚਾਹੀਦਾ, ਰੰਗ ਦੇ ਦੋ ਜਮਾ ਨਾਲ ਦਾ।
ਰੰਗ ਨਾਲ ਦਾ ਦੇ ਦਾਂਗੇ, ਕੋਈ ਮਸਲਾ ਨਹੀਂ, ਰੰਗ ਦਾ ਕੋਈ ਮਸਲਾ ਨਹੀਂ, ਚਾਹੇ ਜਿਹੇ ਜਿਹਾ ਮਰਜ਼ੀ ਲੈ ਲਓ।
ਹੋਰ ਕੀ ਨਾਲ ਦੋਗੇ ਬਈ ਇਹਦੇ?
ਨਾਲ ਵੀਰੇ ਇਹਦੇ ਨਾਲ ਸੋਫਾ ਆ ਗਿਆ ਬਹੁਤ ਸ਼ਾਨਦਾਰ ਜੀ।
ਕਿਆ ਬਾਤ ਆ ਬਈ, ਕਿੰਨੇ ਸੀਟਡ ਆ ਗਿਆ ਬਈ?
ਇਹ 9 ਸੀਟਰ ਸੋਫਾ ਵੀਰੇ,
ਬਈ ਇੱਕ ਬੈੱਡ ਹੋ ਗਿਆ, ਗੱਦਾ ਹੋ ਗਿਆ, ਅਲਮਾਰੀ ਹੋ ਗਈ ਤੇ 9 ਸੀਟਾਂ ਵਾਲਾ ਸੋਫਾ ਬਈ।
ਸੋਫਾ ਹੋ ਗਿਆ, ਨਾਲ ਟੇਬਲ ਹੋ ਗਿਆ, ਨਾਲ ਸ਼ੀਸ਼ਾ ਹੋ ਗਿਆ।
ਬਈ ਲੱਖ ਤੋਂ ਉੱਤੇ ਵਗ ਗਿਆ ਐਸਟੀਮੇਟ, ਦੇਖ ਲਓ।
ਆਪਣਾ ਵੀਰੇ ਜਮਾ ਆਪਦੀ ਘਰੇ ਚੀਜ਼ ਬਣੀ ਜਾਂਦੀ ਆ, ਨਾਲੋਂ ਆਪਣੀ ਫੈਕਟਰੀ 'ਚ ਆਪਦਾ ਸਮਾਨ ਬਣੀ ਜਾਂਦਾ, ਤਾਂ ਆਪਣਾ ਰੇਟ ਪੜਤੇ ਨਾਲ।
ਅੱਛਾ ਅੱਛਾ, ਇੱਧਰਲੇ ਪਾਸੇ ਫੈਕਟਰੀ ਆ, ਇੱਥੇ ਹੀ ਤਿਆਰ ਹੁੰਦਾ, ਇੱਥੇ ਹੀ ਡਿਸਪਲੇ ਆ।
ਹਾਂਜੀ, ਇੱਥੇ ਤਿਆਰ ਹੁੰਦਾ। ਹਾਂਜੀ ਵੀਰੇ,
ਬਸ ਐ ਮੰਨੋ ਸਿੱਧਾ ਗਾਹਕ ਦੇ ਘਰੇ ਹੀ ਜਾਊਗਾ ਫੈਕਟਰੀ ਚੋਂ।
ਸਿੱਧਾ ਗਾਹਕ ਦੇ ਘਰੇ। ਹਾਂਜੀ,
ਤੇ ਹੋਰ ਕੀ ਦੋਗੇ ਵੀ ਗਿਫਟ ਹੁਣ ਇੱਕ ਅੱਧਾ?
ਹੋਰ ਵੀਰੇ ਇੱਕ ਗਿਫਟ ਦੇ ਦਾਂਗੇ ਕਸਟਮਰ ਨੂੰ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਤੁਹਾਡੀ, ਉਹਨੂੰ ਪ੍ਰੈਸ ਟੇਬਲ ਨਾਲ ਫ੍ਰੀ ਦੇ ਦਾਂਗੇ ਸੈੱਟ ਦੇ ਨਾਲ।
ਹਾਂ, ਸ਼ਾਨਦਾਰ ਪ੍ਰੈਸ ਟੇਬਲ ਜਮਾ ਫ੍ਰੀ।
ਆਹ ਦੇਖੋ
ਤੇ ਬਾਕੀ ਪ੍ਰੈਸ ਟੇਬਲ ਵੀ ਬਾਜ਼ਾਰਾਂ 'ਚ ਐਡੇ ਐਡੇ ਹੁੰਦੇ ਨੇ।
ਵੀਰੇ, ਬਹੁਤ ਵਧੀਆ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸਾਡਾ ਆਪਦਾ ਬਣਦਾ ਸਾਰਾ ਸਿਸਟਮ, ਕੁਆਲਿਟੀ ਤੁਹਾਨੂੰ ਲਾਂਭਾ ਨਹੀਂ ਆਉਣ ਦਿੰਦੇ, ਬੇਫਿਕਰ ਹੋ ਜਾਓ।
ਹਾਂ, ਕਿਆ ਬਾਤ ਆ ਬਈ। ਹੁਣ ਇੱਕ ਚੀਜ਼ ਰਹਿ ਗਈ, ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ ਡਿਲੀਵਰੀ ਕਰ ਥੋੜੀ ਬਹੁਤੀ।
20-30 ਕਿਲੋਮੀਟਰ ਚ ਦੇ ਦਾਂਗੇ
ਉਹ ਬਾਈ ਕੁਛ ਨਹੀਂ ਹੁੰਦਾ, 20-30 ਕਿਲੋਮੀਟਰ ਨਾਲ ਕੀ ਬਣਦਾ।
ਆਲ ਪੰਜਾਬ ਦੇ ਦਾਂਗੇ। ਹੋਰ ਦੱਸੋ ਜੀ।
ਚੱਕ।
ਹੁਣ ਨਗ ਗਿਣ ਲਓ ਕਿੰਨੇ ਹੋ ਗਏ।
ਹਾਂ,
ਬੈੱਡ ਹੋ ਗਿਆ, ਗੱਦਾ ਹੋ ਗਿਆ, ਅਲਮਾਰੀ ਹੋ ਗਈ, ਸੋਫਾ ਹੋ ਗਿਆ, ਟੇਬਲ ਹੋ ਗਿਆ, ਸ਼ੀਸ਼ਾ ਹੋ ਗਿਆ, ਪ੍ਰੈਸ ਟੇਬਲ ਹੋ ਗਿਆ।
ਜਿੰਨੇ ਨਗ ਗਿਣਾਤੇ ਉਨੇ ਜਣਾਂ ਤੱਕ ਵੀਡੀਓ ਸ਼ੇਅਰ ਕਰ ਦਿਓ ਬਸ।
ਉਹਨੇ ਹਾਂ, ਉਹਨੇ ਬਸ ਦੱਬੀ ਚੱਲੋ ਬਟਨ, ਠਾ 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 ਠਾ, ਭਗਵੰਤ ਮਾਨ ਵਾਲੀ ਗੱਲ ਆ, ਦੱਬੀ ਚੱਲੋ।
ਹਾਂ, ਚੱਕ, ਬਸ ਠੀਕ ਹੈ, ਵੀਡੀਓ ਸ਼ੇਅਰ ਕਰ ਦਿਓ ਜੀ। ਆ ਬਾਈ ਨੇ ਨਾ ਸੋਫੇ ਦੇ ਵਿੱਚ ਨਵਾਂ ਫੀਚਰ ਹੀ ਐਡ ਕਰਤਾ ਬਈ, ਆਹ ਕੀ ਐਡ ਕਰਤਾ ਨਾਲ ਤੁਸੀਂ?
ਇਹ ਵੀਰੇ ਪੂਰੇ ਦਾ ਪੂਰਾ ਦੀਵਾਨ ਲੱਗ ਗਿਆ ਇਹਦੇ ਨਾਲ।
ਹਾਂ,
ਜੇ ਕਿਸੇ ਬੰਦੇ ਨੇ ਤੇ ਸੋਣਾ ਤਾਂ ਪੂਰੀ ਚੰਗੀ ਤਰ੍ਹਾਂ ਲੇਟ ਸਕਦਾ।
ਅੱਛਾ,
6.5 7 ਫੁੱਟ ਦਾ ਬੰਦਾ ਹੁੰਦਾ ਨਹੀਂ, ਪਰ ਇਹ 7 ਫੁੱਟ ਦਾ, 8 ਫੁੱਟ ਦਾ ਹੈਗਾ।
ਹਾਂ, ਕਿਆ ਬਾਤ ਹੈ। ਘਰੇ ਸਪੇਸ ਘੱਟ ਆ ਹਨਾ ਬਈ, ਸੋਫੇ ਤੇ ਬੰਦਾ ਲੇਟਦਾ ਔਖਾ ਹੁੰਦਾ।
ਹਾਂ, ਸੋਫੇ ਤੇ ਔਖਾ ਹੋ ਜਾਂਦਾ ਵੀਰੇ, ਇਹ ਤਾਂ ਪੂਰੇ ਦਾ ਪੂਰਾ ਦੀਵਾਨ ਆ ਨਾਲ।
ਹਾਂ, ਕਿਆ ਬਾਤ ਆ ਬਈ। ਕਿੰਨੇ ਸੀਟਾਂ ਵਾਲਾ ਬਈ ਇਹ?
ਇਹ ਵੀਰੇ 14 ਸੀਟਾਂ ਦਾ ਸੋਫਾ ਇਹ ਬਹੁਤ ਸ਼ਾਨਦਾਰ ਸੋਫਾ, 14 ਸੀਟਾਂ ਦੇ ਵਿੱਚ ਆ।
ਹਾਂ, ਅੱਛਾ, ਨਾਲ ਦੋ ਚੇਅਰਾਂ ਆ ਗਈਆਂ ਬਈ।
ਨਾਲ ਦੋ ਚੇਅਰਾਂ ਆ ਗਈਆਂ ਵੀਰੇ, ਇੱਧਰ ਆ ਗਈਆਂ 4 4 8 4 12 2 14, 14 ਸੀਟਾਂ ਦਾ ਸੋਫਾ ਬਣ ਜਾਂਦਾ।
ਹਾਂ ਬਈ, ਅੱਛਾ, ਕੁਸ਼ਨ ਦੀ ਥਾਂ ਤੇ ਆਹ ਚੀਜ਼ ਦੇਈ ਤੁਸੀਂ।
ਇਹ ਕੁਸ਼ਨ ਦੀ ਥਾਂ ਤੇ ਰਿਲੈਕਸ ਬਹਿੰਦਾ ਬੰਦਾ, ਕੰਫਰਟੇਬਲ ਬਹੁਤ ਜ਼ਿਆਦਾ।
ਹਾਂ, ਇੱਕ ਹੋਰ ਚੀਜ਼ ਆ ਬਈ, ਜਿਵੇਂ ਕੁਸ਼ਨ ਆ ਗਏ ਵੱਡੇ ਤਾਂ ਸਪੇਸ ਘੱਟ ਜਾਂਦੀ ਆ ਹਨਾ ਬਈ।
ਹਾਂਜੀ ਹਾਂਜੀ ਵੀਰੇ, ਇਹ ਜਮਾ ਸੈੱਟ ਆ।
ਇਹ ਇੱਕੋ ਇੱਕ ਰੇਟ ਬਈ, ਕੀ ਰੇਟ ਦਵਾਂਗੇ?
ਇਹਦਾ ਵੀਰੇ ਬਾਜ਼ਾਰ 'ਚ ਤਾਂ ਰੇਟ ਕੋਈ 65 75,000 ਰੁਪਇਆ, ਆਪਣੇ ਕੋਲ ਸਿਰਫ 55,000 ਰੁਪਏ ਦਾ ਸੋਫਾ, ਸਿਰਫ 55,000 ਦਾ 14 ਸੀਟਾਂ ਦਾ ਸੋਫਾ, ਵਿੱਚ ਬਲੈਕ ਕਲਰ ਦਾ ਸ਼ੀਸ਼ਾ ਹੋਊਗਾ।
ਸਿਰਫ 55,000 ਰੁਪਏ ਦੇ ਵਿੱਚ ਗਲਾਸ ਬਈ। ਹਾਂ,
ਆਮ ਤੁਸੀਂ ਦੇਖਿਆ ਸ਼ੀਸ਼ਾ ਦੂਜਾ ਹੁੰਦਾ ਚਿੱਟਾ, ਇਹ 2-3 ਹਜ਼ਾਰ ਰੁਪਏ ਮਹਿੰਗਾ ਸ਼ੀਸ਼ਾ, ਇਹ ਤੁਹਾਨੂੰ ਨਾਲ ਦੇਣਾ ਆਪਾਂ।
ਚਿੱਟੇ ਰੰਗ। ਕਿਆ ਬਾਤ ਆ ਬਈ। ਹਾਂ, ਇਹ ਆਫਰ ਕੀ ਕੱਢੋਗੇ ਫਿਰ? ਆਫਰ
ਆਫਰ ਇਹਦੇ ਨਾਲ ਵੀਰੇ ਤੁਹਾਨੂੰ ਆਲ ਪੰਜਾਬ ਡਿਲੀਵਰੀ ਫ੍ਰੀ ਆ, ਜਿੱਥੇ ਮਰਜ਼ੀ ਮੰਗਾ ਲਓ, ਡਿਲੀਵਰੀ ਫ੍ਰੀ ਆ ਸਾਰੇ ਪੰਜਾਬ 'ਚ, ਆਲ ਪੰਜਾਬ 'ਚ ਜਿੱਥੇ ਮਰਜ਼ੀ।
ਸਾਰੇ ਪੰਜਾਬ ਚ ਬਈ? ਮਾੜਾ ਮੋਟਾ ਕੋਈ ਛੋਟਾ ਮੋਟਾ ਗਿਫਟ ਵਗੈਰਾ?
ਗਿਫਟ ਵੀਰੇ ਛੋਟਾ ਮੋਟਾ ਨਹੀਂ, ਗਿਫਟ ਪੂਰਾ ਸ਼ਾਨਦਾਰ ਗਿਫਟ ਦੇਣਾ ਨਾਲ ਆਪਾਂ ਗਾਹਕ ਨੂੰ।
ਚੱਕ, ਕਿਆ ਬਾਤ ਆ।
ਆਹ ਗਿਫਟ ਆ ਦੇਖ ਲਓ, ਇਹ ਚ ਟਾਹਲੀ ਦੀ ਕੁਰਸੀ ਆ, ਬਹਿ ਕੇ ਦੇਖੋ ਬਹੁਤ ਜ਼ਿਆਦਾ ਕੰਫਰਟੇਬਲ ਆ, ਪਾਲਿਸ਼ ਹੋਈ ਵੀ ਆ।
ਹਾਂ, ਅੱਛਾ ਬਈ, ਇਹਨਾਂ ਦੋਨਾਂ ਚ ਕਿਹੜੀ ਮਰਜ਼ੀ ਲੈ ਜੇ?
ਦੋਨੋਂ ਕੁਰਸੀਆਂ ਨਾਲ, ਦੋਨੋਂ ਕੁਰਸੀਆਂ ਨਾਲ ਆ ਵੀਰੇ।
ਦੋਨੋਂ? ਅੱਛਾ, ਦੋਨੋਂ ਨਾਲ ਫ੍ਰੀ ਨੇ। ਕਿਆ ਬਾਤ ਹੈ ਬਈ।
ਰੇਟ ਦੀ ਕੁਆਲਿਟੀ ਦੀ ਜ਼ਿੰਮੇਵਾਰੀ ਆ, ਇੱਕ ਨੰਬਰ ਮਾਲ ਹੋਊਗਾ ਜਮਾ ਬੇਫਿਕਰ।
ਹਾਂ, ਕਿੱਥੇ ਆਉਣਾ ਬਈ, ਕਿਹੜੇ ਸ਼ਹਿਰ ਤੋਂ?
ਆਪਣਾ ਹੈਗਾ ਵੀਰੇ ਸਿੰਘ ਫਰਨੀਚਰ, ਪਿੰਡ ਮੱਲਣ ਦੇ ਵਿੱਚ, ਨੇੜੇ ਮੁਕਤਸਰ।
ਹਾਂ,
ਬਾਕੀ ਨੰਬਰ ਚੱਲ ਰਿਹਾ, ਤੁਸੀਂ ਕੰਟੈਕਟ ਕਰੋ।
ਠੀਕ ਆ। ਬਾਈ ਅੱਜ ਆਪਣੇ ਫੇਰ ਹੱਥ ਆ ਗਿਆ। ਬਾਈ ਕਹਿੰਦਾ ਮੈਂ ਸਟਾਕ ਕਲੀਅਰ ਕਰਨਾ ਹਨਾ ਬਾਈ।
ਸਟਾਕ ਕਲੀਅਰ ਕਰਨਾ ਵੀਰੇ, ਪਰ ਚੀਜ਼ ਸ਼ਾਨਦਾਰ ਦੇਣੀ ਹੈ ਗਾਹਕ ਨੂੰ, ਇਹ ਨਹੀਂ ਗੱਲ।
4 ਤੋਂ 5 ਸੋਫੇ ਗਿਣਾਊ ਬਾਈ। ਆਹ ਸੋਫੇ ਦੀ ਗੱਲ ਕਰੀਏ ਬਾਈ।
ਸੋਫੇ ਦੀ ਕੁਆਲਿਟੀ ਚੈੱਕ ਕਰੋ ਵੀਰੇ ਪਹਿਲਾਂ, ਕੁਆਲਿਟੀ ਇੱਕ ਨੰਬਰ ਆ, ਫਾਈਬਰ ਫੂਬਰ ਭਰੀ ਹੋਈ ਆ, ਤੁਸੀਂ ਆਪ ਚੈੱਕ ਕਰੋ।
ਹਾਂ, ਕਿਆ ਬਾਤ ਹੈ ਬਾਈ, ਚੀਜ਼ ਜਮਾ ਸਿਰਾ।
ਹਾਂ,
ਤੇ ਆਹ ਡਿਜ਼ਾਈਨ ਵੀ ਦੇਖ ਲਓ ਬਾਈ।
ਆਹ ਸਾਰੀ ਸਾਗਵਾਨ ਲੱਗੀ ਵੀਰੇ ਇਹਦੇ।
ਕਿਆ ਬਾਤ ਹੈ ਬਾਈ।
ਹਾਂਜੀ, ਇਹ 11 ਸੀਟਾਂ ਦਾ ਸੋਫਾ ਵੀਰੇ ਪੂਰਾ, ਨਾਲ ਦੋ ਚੇਅਰਾਂ ਆ ਗਈਆਂ।
ਕਿੰਨੇ ਸੀਟਰ ਆ ਬਾਈ ਇਹ? 11 ਸੀਟਰ ਦਾ, ਨਾਲ ਦੋ ਚੇਅਰਾਂ ਆ ਗਈਆਂ। ਕੀ ਰੇਟ ਲਾਉਂਗੇ? ਇੱਕੋ ਇੱਕ ਜਾਇਜ਼ ਰੇਟ ਬਾਈ।
ਇੱਕੋ ਰੇਟ ਹੀ ਹੈ ਵੀਰੇ ਇਹਦਾ, 65,000 ਰੁਪਇਆ ਸਿਰਫ ਇਹ।
ਬਾਈ ਸਟਾਕ ਕਲੀਅਰ ਕਰਨਾ, ਜਾਇਜ਼ ਜਾਇਜ਼ ਲਾ ਲਓ, ਕੁਛ ਨਹੀਂ ਹੁੰਦਾ।
ਜਮਾ ਜਾਇਜ਼ ਹੈ ਵੀਰੇ, 60,000 ਰੁਪਏ ਚ ਡਿਲੀਵਰੀ ਫ੍ਰੀ ਦੇ ਦਾਂਗੇ ਆਲ ਪੰਜਾਬ। ਹੋਰ ਦੱਸੋ।
55,000 ਬਾਈ।
55 ਤਾਂ ਥੋੜਾ ਵੀਰੇ, ਇਹਦਾ ਨਹੀਂ, 55 ਇਹਦਾ ਨਹੀਂ ਹੋਣਾ,
ਬਾਈ ਹਾਂ, ਕੁਛ ਨਹੀਂ ਹੁੰਦਾ ਬਾਈ, ਦੇਖ ਇੱਕ ਇੱਕ ਪੀਸ ਆ ਨਾ, ਕੋਈ ਚੱਕਰ ਨਹੀਂ, ਅਗਲੀ ਵਾਰੀ ਦੇਖ ਲਾਂਗੇ।
ਇੱਕ ਇੱਕ ਪੀਸ ਆ।
ਕੇਰਾਂ 55 55 ਚੁਕਾ ਦਿੰਦੇ ਆ ਅਗਲਾ ਬਾਈ, ਕੁਛ ਨਹੀਂ ਹੁੰਦਾ।
ਫਿਰ ਡਿਲੀਵਰੀ ਰਹਿਣ ਦਿੰਦੇ ਆ,
ਆ ਜਾ, ਹੋਰ ਕਿਹੜਾ ਸੋਫਾ ਬਾਈ?
ਡਿਲੀਵਰੀ ਵੀ ਵਿੱਚ ਹੀ
ਵਿੱਚ ਡਿਲੀਵਰੀ ਬਾਈ, 55,000 ਰੁਪਏ ਰੇਟ ਆ। ਹੋਰ ਕਿਹੜਾ ਸੋਫਾ ਬਾਈ?
ਆ ਪਿਆ।
ਆਹ ਵਾਲਾ ਬਾਈ।
ਬਹੁਤ ਸ਼ਾਨਦਾਰ ਸੋਫਾ, ਕੈਨੇਡਾ ਅਮਰੀਕਾ ਵਾਲਾ ਸੋਫਾ ਇਹਦਾ।
ਬਾਈ ਹੁਣ ਇਹਦਾ ਰੇਟ ਵਧਾ ਲਿਓ, ਮਸਾਂ 55 ਦੇ ਵਿੱਚ ਆ।
ਰੇਟ ਤਾਂ ਹੈ ਉਹੀ ਆ 65,000 ਰੁਪਿਆ, ਬਾਕੀ ਤੁਸੀਂ ਜਿਵੇਂ ਮਰਜ਼ੀ ਕਰ ਲਓ।
ਬਸ ਠੀਕ ਆ ਬਈ, ਇਹਦਾ ਹੀ 55,000। ਕਿੰਨੇ ਸੀਟਾਂ ਵਾਲਾ ਆ ਗਿਆ ਬਈ?
ਇਹਦਾ ਵੀ 55,000, ਇਹ ਵੀ 11 ਸੀਟਾਂ ਦਾ ਸੋਫਾ।
ਹੋਰ ਕਿਹੜਾ ਆ ਗਿਆ ਬਈ?
ਇਹਦੇ ਨਾਲ ਉਹ ਆ ਗਿਆ ਵੀਰੇ, ਪੂਰਾ ਸ਼ਾਨਦਾਰ ਸੋਫਾ, ਜੰਮੂ ਤੱਕ ਗਿਆ ਆਪਣਾ ਸੋਫਾ।
ਆਹਾ ਬਈ।
ਹਾਂਜੀ, ਇੱਕ ਇੱਕ ਪੀਸ।
ਇਹ ਬਈ ਇੱਕ ਇੱਕ ਪੀਸ ਮਿਲਣਗੇ? ਇੱਕ ਇੱਕ ਪੀਸ ਆ, ਕਿਉਂਕਿ ਰੇਟ ਸੋਫੇ ਦਾ ਬਾਈ ਤੋਂ ਘਟਾ ਲਿਆ।
ਹਾਂ,
ਜੇ ਕਸਟਮਾਈਜੇਸ਼ਨ ਕਰਾਉਣੀ ਹੁੰਦੀ ਬਾਈ 70 ਤੱਕ ਗੱਡੀ ਆਣੀ ਸੀ।
65 ਤੋਂ 70,000 ਰੁਪਿਆ ਆਰਾਮ ਨਾਲ।
65 ਤੋਂ 70,000 ਰੁਪਿਆ। ਬਾਈ ਜੀ, ਹੋਰ ਕਿਹੜਾ ਰਹਿ ਗਿਆ?
ਆ ਪਿਆ ਜੀ, ਬਹੁਤ ਜ਼ਿਆਦਾ ਚੱਲਦਾ ਸੋਫਾ, ਬਹੁਤ ਹੀ ਜ਼ਿਆਦਾ।
ਇੱਕ ਸੋਫਾ ਆ ਪਿਆ।
ਐ ਲਾ ਲਓ ਟਿਕਟਾਂ ਤੇ ਵਿਕਣ ਵਾਲੀ ਚੀਜ਼ ਆ।
ਕਿਆ ਬਾਤ ਆ ਬਈ। ਇਹ ਇੱਕ ਇੱਕ ਸਟਾਕ ਆ, ਨਾ ਤਾਂ ਕੋਈ ਵੀਰ ਕਲਰ ਨੂੰ ਕਹੇ ਨਾ ਕਸਟਮਾਈਜੇਸ਼ਨ ਨੂੰ, ਕਿਉਂਕਿ ਰੇਟ ਬਾਈ ਨੇ ਸਿਰਫ 55,000 ਹੀ ਰੱਖਤਾ ਤੇ ਆਲ ਪੰਜਾਬ ਡਿਲੀਵਰੀ ਜਮਾ ਫ੍ਰੀ ਆ।
ਹਾਂ, ਡਿਲੀਵਰੀ ਫ੍ਰੀ।
ਬਾਈ ਜੀ, ਕਿਹੜੇ ਪਿੰਡ ਸ਼ਹਿਰ ਚ ਆਉਣਾ?
ਆਪਣਾ ਵੀਰੇ ਪਿੰਡ ਮੱਲਣ ਆ, ਸਿੰਘ ਫਰਨੀਚਰ ਹਾਊਸ ਆ। ਗਰੰਟੀ ਵਾਰੰਟੀ ਬਿੱਲ ਕੱਟ ਕੇ ਦੇ ਦਾਂਗੇ ਨਾਲ,
ਕਿਆ ਬਾਤ ਹੈ। ਤੇ ਹੋਰ ਫਰਨੀਚਰ ਜਿਹੜਾ ਮਰਜ਼ੀ ਲੈ ਜਾਓ, ਪੂਰੀ ਗਾਰੰਟੀ ਵਾਰੰਟੀ ਜੀ ਬਾਈ ਕੋਲ, with bill.
ਵਿਦ ਬਿੱਲ ਮਾਲ With.
Video share ਕਰ ਦਿਓ ਬਾਈ, ਧੰਨਵਾਦ।